ਗੁਰਸਿੱਖ ਖਾਲਸਾ ਜੀ, ਬਾਕੀ ਜਿੰਨੇ ਨੇ ਉਹਨਾਂ ਦੇ ਨਾਲ ਗੁਰੂ ਅੱਖਰ ਨਹੀਂ ਹੋਵੇਗਾ ਕਿਸੇ ਵੀ ਚੇਲੇ ਦੇ ਨਾਲ। ਕੇਵਲ ਗੁਰੂ ਨਾਨਕ ਸਾਹਿਬ, ਗੁਰੂ ਗੋਬਿੰਦ ਸਿੰਘ ਸਾਹਿਬ ਦੇ ਸਿੱਖਾਂ ਦੇ ਨਾਲ ਹੀ ਅੱਖਰ ਵਰਤਿਆ ਜਾਵੇਗਾ ਕਿ ਗੁਰੂ ਕਾ ਸਿੱਖ ਹੈ, ਬਾਕੀ ਕੋਈ ਗੁਰੂ ਕਾ ਸਿੱਖ ਨਹੀਂ। ਸੋ ਇਹ ਵੱਡੀ ਪਦਵੀ ਜਿਹੜੀ ਗੁਰੂ ਅੱਖਰ ਦੀ ਹੈ, ਇਹ ਵੀ ਗੁਰੂ ਨਾਨਕ ਸਾਹਿਬ ਦੇ ਸਿੱਖਾਂ ਦੇ ਨਾਲ ਹੀ ਲੱਗੀ ਹੈ। ਭਾਵ ਕੀ ਕਿ ਗੁਰੂ ਨਾਨਕ ਸਾਹਿਬ ਹੀ ਧੁਰ ਤੋਂ ਗੁਰੂ ਹਨ, ਬਾਕੀ ਦੇ ਨੇ ਆ ਕੇ ਇੱਥੇ ਦੇਹ ਧਾਰੀਆਂ ਨੂੰ ਗੁਰੂ ਧਾਰਿਆ। ਗੁਰੂ ਨਾਨਕ ਸਾਹਿਬ ਸਭ ਤੋਂ ਵੱਡੇ ਨੇ, ਉਹ ਆਪ ਅਕਾਲ ਪੁਰਖ ਨੂੰ ਕੇਵਲ ਗੁਰੂ ਧਾਰਿਆ, ਕਿਸੇ ਦੇਹ ਧਾਰੀ ਨੂੰ ਗੁਰੂ ਨਹੀਂ ਧਾਰਿਆ। ਇਸ ਵਾਸਤੇ ਸਾਨੂੰ ਸਾਰੇ ਕਹਿੰਦੇ ਨੇ ਗੁਰਸਿੱਖ, ਗੁਰੂ ਕੇ ਸਿੱਖ। ਤੇ ਜੇ ਅਸੀਂ ਗੁਰੂ ਕੀ ਸਿੱਖਿਆ ਨਹੀਂ ਲਈ, ਗੁਰੂ ਕੀ ਸਿੱਖਿਆ ਅਨੁਸਾਰ ਨਹੀਂ ਚੱਲੇ, ਤਾਂ ਫਿਰ ਗੁਰੂ ਕੇ ਸਿੱਖ ਨਹੀਂ, ਫਿਰ ਤਾਂ ਉਸ ਤਰ੍ਹਾਂ ਤੇ ਕੈਂਚੀਆਂ ਦੇ ਸਿੱਖ ਹੋਣਗੇ। ਇਸ ਵਾਸਤੇ ਖਾਲਸਾ ਜੀ, ਸਾਡੀ ਨਿਸ਼ਾਨੀ ਹੈ ਦਾੜ੍ਹਾ ਤੇ ਕੇਸ ਸਾਬਤ ਹੋਣੇ, ਸਾਬਤ ਸੂਰਤ ਦਸਤਾਰ ਸਿਰਾ। ਪਹਿਲੇ ਪਾਤਸ਼ਾਹ ਨੇ ਰੁਕਨਦੀਨ ਕਾਜੀ ਨਾਲ ਚਰਚਾ ਕਰਦੇ ਹੋਇਆਂ ਮਾਰੂ ਸੋਲਹੇ ਬਾਣੀ ਦੇ ਵਿੱਚ ਇਹ ਉਚਾਰਨ ਕੀਤਾ ਹੈ। ਇਸ ਵਾਸਤੇ ਸਾਬਤ ਸੂਰਤ ਰਹਿਣਾ ਅਤਿਅੰਤ ਜ਼ਰੂਰੀ ਹੈ। ਹੋਰ ਚਾਰੇ ਕੁਰਹਿਤਾਂ ਤੋਂ ਬਚ ਕੇ ਰਹਿਣਾ ਬੜਾ ਭਾਰੀ ਜ਼ਰੂਰੀ ਹੈ। ਹੋਰ ਇੱਕ ਬੇਨਤੀ ਕਿ ਗੁਰੂ ਕੇ ਪਿਆਰਿਓ, ਸਿੰਘ ਨੇ ਸਿੰਘ ਦੀ ਨਿੰਦਾ ਨਹੀਂ ਕਦੇ ਕਰਨੀ ਔਰ ਸਿੰਘ ਨੇ ਸਿੰਘ ਦੇ ਉੱਪਰ ਸ਼ਸਤਰ ਨਹੀਂ ਕਦੇ ਚੱਕਣਾ। ਜੇ ਕੋਈ ਪੈਸਾ ਦੇ ਸਕਦਾ ਪੈਸਾ ਹੀ ਦਿਓ, ਜ਼ਰੂਰੀ ਨਹੀਂ ਕਿ ਉਹ ਦਸ ਪੈਸੇ ਜਾਂ ਕੋਈ ਰੁਪਈਆ ਦੇਵੇ, ਪਰ ਦਿਓ ਸਰਧਾ ਦੇ ਨਾਲ। ਸਭ ਤੋਂ ਵੱਡੀ ਗੱਲ ਕਿ ਸਰੀਰਕ ਤੌਰ ਤੇ ਹਾਜ਼ਰੀ ਜ਼ਰੂਰ ਭਰੋ। ਔਰ ਜਿੰਨੇ ਗੁਰਪੁਰਬ ਹੋਣ, ਮੇਰਾ ਖਿਆਲ ਇੱਥੇ ਰਲ ਕੇ ਹੀ ਮਨਾਏ ਜਾਂਦੇ ਹੋਣਗੇ, ਕਿਸੇ ਗੁਰਪੁਰਬ ਤੇ ਮੌਕਾ ਨਹੀਂ ਮਿਲਿਆ, ਸੋ ਮਨਾਉਂਦੇ ਹੀ ਹੋਵੋਗੇ, ਰਲ ਮਿਲ ਕੇ ਮਨਾਉਣੇ ਚਾਹੀਦੇ ਹਨ। ਔਰ ਫਿਰ ਜੇ ਕਿਤੇ ਅਚਨਚੇਤ ਕਿਸੇ ਸਿੰਘ ਨੂੰ ਕੋਈ ਔਕੜ ਪੈ ਜਾਵੇ, ਕਈ ਤਰ੍ਹਾਂ ਦੇ ਵਿਹਾਰ ਕਰਦੇ ਆ, ਕੋਈ ਔਕੜ ਬਿਪਤਾ ਪੈ ਜਾਂਦੀ ਹੈ, ਮਾਮੂਲੀ ਗੱਲ ਹੈ, ਉਹਦੀ ਸਹਾਇਤਾ ਹਰੇਕ ਨੇ ਕਰਨੀ ਹੈ। ਖਾਸ ਕਰਕੇ ਅੰਮ੍ਰਿਤਧਾਰੀਆਂ ਨੇ, ਅੰਮ੍ਰਿਤਧਾਰੀਆਂ ਦੀ ਪਹਿਲਾ ਦਰਜਾ ਤੇ ਸਮੁੱਚੇ ਤੌਰ ਤੇ ਸਾਰਿਆਂ ਦੀ। ਕੋਈ ਵੀ ਔਕੜ ਪੈਂਦੀ ਹੈ ਤਾਂ ਉਹ ਸਗੋਂ ਇਹ ਨਹੀਂ ਕਹਿਣਾ ਫਲਾਨਾ ਚੰਗਾ ਕਾਬੂ ਆਇਆ ਈ, ਫਸ ਗਿਆ ਈ, ਨਹੀਂ ਨਹੀਂ, ਸਗੋਂ ਯਤਨ ਕਰਨਾ ਹੈ ਕਿ ਕਿਵੇਂ ਨਾ ਕਿਵੇਂ ਉਹ ਸਾਡਾ ਭਰਾ ਸੁਰਖਰੂ ਹੋਵੇ। ਜੇ ਕਿਤੇ ਕੋਈ ਡਿੱਗਣ ਲੱਗੇ ਤਾਂ ਭਰਾਓ ਉਹਦੇ ਅੱਗੇ ਹੱਥ ਵੀ ਜੋੜਨ ਤੱਕ ਜਾਓ, ਉਹਨੂੰ ਹੰਮੇ ਦੇ ਨਾਲ ਤਾੜ ਵੀ ਲਓ ਥੋੜਾ ਬਹੁਤਾ ਮਿੱਠੇ ਮਿੱਠੇ ਅੱਖਰਾਂ ਵਿੱਚ ਕਿ ਮਾੜਾ ਹੀ ਕਰਨ ਲੱਗਾ ਹੈ, ਰਹਿਤ ਮਰਿਆਦਾ 'ਚ ਫਰਕ ਪਾਉਣ ਲੱਗਾ ਹੈ, ਇਹ ਨਹੀਂ ਤੇਰੇ ਵਾਸਤੇ ਚੰਗਾ। ਇਹ ਭਾਈ ਅਗਲੇ ਸਾਲ ਨਾਲ ਗੱਲ ਸੁਣੀ ਜਾਵੇ ਕਿ ਫਲਾਨਾ ਤਾਂ ਆਪ ਡਿੱਗਾ, ਉਹਨੇ ਤਿੰਨ ਚਾਰ ਹੋਰ ਡੇਗ ਲਏ ਨੇ। ਬੜੀ ਸ਼ਰਮ ਆਉਂਦੀ ਸੀ ਜਦੋਂ ਇਹ ਗੱਲਾਂ ਸੁਣੀਆਂ ਕਿ ਫਲਾਨੇ ਪਿੰਡ ਦੇ ਵਿੱਚ ਤਾਂ, ਫਲਾਨੇ ਹਲਕੇ ਜਿਹੇ ਦੇ ਵਿੱਚ ਤਾਂ ਸੋ ਕੇਵਲ ਟਾਵੇਂ ਟਾਵੇਂ ਜਿਹੇ ਰਹਿ ਗਏ ਨੇ ਤੇ ਬਾਕੀ ਦਿਆਂ ਨੇ ਸ਼ਰਾਬਾਂ ਪੀ ਲਈਆਂ ਨੇ। ਬਹੁਤ ਅਫਸੋਸ ਮਨ ਵਿੱਚ ਆਇਆ ਸੀ। ਸੋ ਇਹੋ ਜਿਹੀ ਅਫਸੋਸ ਵਾਲੀ ਗੱਲ ਨਹੀਂ ਹੋਣੀ ਚਾਹੀਦੀ। ਗੁਰੂ ਕੇ ਪਿਆਰਿਓ, ਜੇ ਸਿੱਖੀ ਕਮਾਵਾਂਗੇ ਤਾਂ ਆਪਣਾ ਭਲਾ ਹੋਣਾ ਹੈ, ਜੇ ਗੁਰੂ ਕੇ ਬਣਾਂਗੇ ਤਾਂ ਗੁਰੂ ਸਾਡਾ ਹੋਵੇਗਾ। ਭਾਈ ਜੋਗਾ ਸਿੰਘ ਗੁਰੂ ਜੋਗਾ ਬਣਿਆ ਸੀ ਤਾਂ ਗੁਰੂ ਵੀ ਭਾਈ ਜੋਗਾ ਸਿੰਘ ਜੋਗਾ ਬਣਿਆ ਸੀ। ਤੇ ਜੇ ਭਾਈ ਜੋਗਾ ਸਿੰਘ ਨਾ ਗੁਰੂ ਜੋਗਾ ਬਣਦਾ ਤਾਂ ਕਲਗੀਧਰ ਜੀ ਨੇ ਵੀ ਸਾਰੀ ਰਾਤ ਵੇਸਵਾ ਦੇ ਦੁਆਰੇ ਤੇ ਪਹਿਰਾ ਦੇ ਕੇ ਆਪਣੇ ਸਿੱਖ ਨੂੰ ਨਹੀਂ ਸੀ ਬਚਾਉਣਾ। ਸੋ ਆਪਾਂ ਗੁਰੂ ਜੋਗੇ ਬਣੀਏ ਤੇ ਸਤਿਗੁਰੂ ਜੀ ਤਾਂ ਸਾਡੇ ਜੋਗੇ ਪਹਿਲਾਂ ਹੀ ਬਣੇ, ਆਪਣਾ ਪਰਿਵਾਰ ਵਾਰਿਆ, ਘਰ ਬਾਰ ਵਾਰਿਆ, ਸਭ ਕੁਝ ਵਾਰ ਕੇ ਸਾਨੂੰ ਆਪਣੇ ਪੁੱਤਰ ਬਣਾਇਆ। ਐ ਤੋਂ ਵੱਧ ਸਤਿਗੁਰੂ ਜੀ ਸਾਡੇ ਤੇ।